ਮੇਰਾ ਨਾਮ ਅਨੁਰਾਧਾ ਵਾ, ਮੇਰਾ ਬੇਟੀ ਦਾ ਨਾਮ ਗੀਤਿਕਾ ਵਾ, ਜੋ ਸੱਤਵੀਂ ਕਲਾਸ 'ਚ ਪੜ੍ਹਦੀ ਆ ਨਵੋਦਿਆ ਦੇ ਵਿੱਚ। ਉਹ ਤਿੰਨ ਤਰੀਕ ਦੀ ਇੱਥੋਂ ਖੇਡਣ ਲਈ ਗਈ ਸੀ। ਪਹਿਲਾਂ ਫੌਜੇਵਾਲ ਗਏ, ਬਾਅਦ 'ਚ ਇੱਧਰ ਹਿਮਾਚਲ ਗਏ ਸੀ, ਹਿਮਾਚਲੋਂ ਗੁਜਰਾਤ 'ਚ ਗਏ ਸੀ, ਗੁਜਰਾਤ ਵਿੱਚੋਂ ਇਹ ਪੰਜੀ ਤਰੀਕ ਦੇ ਆ ਗਏ ਆ ਤੇ ਹਜੇ ਤੱਕ ਮਤਲਬ ਕਿ ਮੇਰੀ ਬੇਟੀ ਘਰ ਨਹੀਂ ਆਈ ਹੈਗੀ। ਇਹਨਾਂ ਨੂੰ ਸਟਾਫ ਮੈਂਬਰ ਨੂੰ ਫੋਨ ਕਰੀਦਾ ਵਾ, ਉਹ ਕਹਿੰਦੇ ਅੱਜ ਆਉਣਗੇ, ਕੱਲ੍ਹ ਆਉਣਗੇ ਬੱਚੇ। ਹੁਣ ਆਪਾਂ ਲੱਖੋਵਾਲ ਆਏ ਆ ਗੁਰਦੁਆਰੇ, ਉੱਥੋਂ ਵੀ ਸਾਰਾ ਸਟਾਫ ਦੌੜ ਗਿਆ ਹੈ। ਬੱਚੇ ਵੀ ਇੱਥੇ ਜੇ ਐਨ ਵੀ ਨਵੋਦਿਆ, ਜਿੱਥੇ ਕੱਲ੍ਹ ਬਾਰਿਸ਼ ਨਾਲ ਬਹੁਤ ਜ਼ਿਆਦਾ ਬੁਰਾ ਹਾਲ ਹੈ।
ਇਸ ਵਕਤ ਕਿੱਥੇ ਹੈਗੇ ਬੱਚੇ, ਕੁਝ ਪਤਾ ਜੀ?
ਉਹ ਹਿਮਾਚਲ ਦੇ ਹਮੀਰਪੁਰ।
ਕਿਹੜੀ ਥਾਂ ਤੇ?
ਹਮੀਰਪੁਰ।
ਤੇ ਬੱਚਿਆਂ ਨਾਲ ਗੱਲਬਾਤ ਹੋਈ ਕੁਛ?
ਬੱਚਿਆਂ ਨਾਲ ਗੱਲਬਾਤ ਹੋਈ ਹੈ।
ਕੀ ਕਹਿੰਦੇ ਨੇ ਬੱਚੇ?
ਬੱਚੇ ਰੋਂਦੇ ਪਏ, ਕਹਿੰਦੇ ਉੱਧਰ ਵੀ ਛੁੱਟੀਆਂ ਪੈ ਗਈਆਂ ਵਾ ਤੇ ਸਾਨੂੰ ਆ ਕੇ ਲੈ ਜਾਓ।
ਸਕੂਲ ਵਾਲਿਆਂ ਦਾ ਕੀ ਕਹਿਣਾ, ਪ੍ਰਿੰਸੀਪਲ ਦਾ ਕੀ ਕਹਿਣਾ?
ਪ੍ਰਿੰਸੀਪਲ ਨੂੰ ਕਿਹਾ, ਉਹਨੂੰ ਫੋਨ ਕੀਤਾ, ਉਹ ਕਹਿੰਦੇ ਇਕੱਤੀ ਤਰੀਕ ਤੋਂ ਬਾਅਦ ਚ ਬੱਚਿਆਂ ਨੂੰ ਲੈਣ ਜਾਣਾ ਆਪਾਂ, ਸਾਡੇ ਸਟਾਫ ਨੂੰ ਛੁੱਟੀਆਂ ਜੇ।
ਜੇਕਰ ਬੱਚਿਆਂ ਦੇ ਨਾਲ ਕੋਈ ਅਣਹੋਣੀ ਹੋ ਜਾਂਦੀ ਤਾਂ ਕੌਣ ਜ਼ਿੰਮੇਵਾਰ ਹੈ?
ਫਿਰ ਪ੍ਰਿੰਸੀਪਲ ਹੀ ਆ, ਹੋਰ ਕੌਣ ਆ। ਇਹਨਾਂ ਨੂੰ ਕਿਹਾ ਕਈ ਵਾਰੀ ਵੀ ਪੰਜੀ ਤਰੀਕ ਨੂੰ ਵੀ ਬੱਚੇ ਆ ਗਏ ਸੀ, ਤੁਸੀਂ ਉਦੋਂ ਲੈ ਕੇ ਆਓ ਬੱਚਿਆਂ ਨੂੰ, ਛੱਬੀ ਨੂੰ ਚੱਲ ਜਾਓ। ਹਜੇ ਤੱਕ ਬੱਚੇ ਨਹੀਂ ਆਏ ਹੈਗੇ।
Kamaljit Kaur, seventh class, seventh A 'ਚ ਗੁਰਜਸ਼ਨਪ੍ਰੀਤ ਕੌਰ ਗੁਰਦਾਸਪੁਰ ਜਵਾਹਰ ਨਵੋਦਿਆ ਸਕੂਲ 'ਚ ਪੜ੍ਹਦੀ ਪਈ ਹੈ ਅਤੇ ਉਹ ਤਿੰਨ ਤਰੀਕ ਤੋਂ ਸਾਡੀ ਬੇਟੀ ਜਿਹੜੀ ਹੈ ਵਾਲੀਬਾਲ ਮੈਚ 'ਤੇ ਗਈ ਸੀ, ਜੋ ਕਿ ਪਹਿਲੇ ਪੋਜੋਵਾਲ ਗਏ ਨੇ, ਪੋਜੋਵਾਲ ਤੋਂ ਸਿਲੈਕਟ ਹੋਏ ਬੱਚੇ ਨੇ। ਉਸ ਤੋਂ ਬਾਅਦ ਇਹ ਸਾਡੇ ਬੱਚੇ ਜਿਹੜੇ ਨੇ ਗਏ ਨੈਸ਼ਨਲ 'ਤੇ ਗਏ ਨੇ, ਹਿਮਾਚਲ 'ਚ ਗਏ ਆ। ਉਸ ਤੋਂ ਬਾਅਦ ਸਾਡੇ ਬੱਚੇ ਜਿਹੜੇ ਨੈਸ਼ਨਲ 'ਤੇ ਗੁਜਰਾਤ ਗਏ ਨੇ, ਜਦੋਂ ਕਿ ਗੁਜਰਾਤ ਤੋਂ ਸਾਡੇ ਬੱਚੇ ਜਿਹੜੇ ਹਿਮਾਚਲ ਪੱਚੀ ਤਰੀਕ ਨੂੰ ਜਿਹੜੇ ਆ ਪਹੁੰਚ ਗਏ ਨੇ, ਆ ਗਏ ਆ ਗੁਜਰਾਤ ਤੋਂ ਪੱਚੀ ਤਰੀਕ ਦੇ।
ਹਾਂਜੀ।
ਅਤੇ ਪੱਚੀ ਤਰੀਕ ਦੇ ਅਸੀਂ ਚਲੋ ਬੱਚਿਆਂ ਦੇ ਬਾਰੇ ਬੜਾ ਫਿਕਰ ਕਰ ਰਹੇ ਹਾਂ ਔਰ ਫੋਨ ਵੀ ਟੀਚਰਸ ਨੂੰ, ਜੋ ਵੀ ਆ ਸਕੂਲ ਟੀਚਰਸ ਨੂੰ, ਪ੍ਰਿੰਸੀਪਲ ਨੂੰ ਜਾਂ ਵਾਈਸ ਪ੍ਰਿੰਸੀਪਲ ਨੂੰ ਕਰ ਰਹੇ ਹਾਂ ਅਤੇ ਸਾਨੂੰ ਇਹੀ ਕਹਿ ਰਹੇ ਕਿ ਅਸੀਂ ਟੀਚਰਸ ਭੇਜ ਰਹੇ ਹਾਂ, ਜਦੋਂ ਕਿ ਅਜੇ ਤੱਕ ਸਾਡੇ ਕੋਲ ਨਾ ਤਾਂ ਬੱਚੇ ਪਹੁੰਚੇ ਨੇ। ਔਰ ਅੱਜ ਵੀ ਅਸੀਂ ਸਟਾਫ ਮੈਂਬਰ ਨੂੰ ਮਿਲਣ ਵਾਸਤੇ ਗੁਰਦਾਸਪੁਰ ਗੁਰਦੁਆਰਾ ਸਾਹਿਬ, ਲੱਖੋਵਾਲ ਪਿੰਡ ਗੁਰਦੁਆਰਾ ਸਾਹਿਬ ਤੋਂ ਵੀ ਹੋ ਕੇ ਆਏ ਹਾਂ, ਵੇਖ ਕੇ ਆਏ ਹਾਂ, ਪਰ ਸਾਨੂੰ ਉੱਥੇ ਕੋਈ ਟੀਚਰ ਨਹੀਂ ਮਿਲਿਆ। ਔਰ ਪ੍ਰਿੰਸੀਪਲ ਨਾਲ ਗੱਲ ਹੋਈ ਹੈ ਅਤੇ ਸਾਰੇ ਟੀਚਰ ਇੱਥੋਂ ਚਲੇ ਗਏ ਨੇ।
ਸਾਰੇ ਚਲੇ ਗਏ ਆ।
ਅਤੇ ਇਸ ਵੇਲੇ ਸਾਡੇ ਬੱਚਿਆਂ ਦਾ ਜ਼ਿੰਮੇਵਾਰ ਕੌਣ ਹੈ? ਸਾਨੂੰ ਸਾਡੇ ਬੱਚੇ ਸਾਡੇ ਤੱਕ ਪਹੁੰਚਾਏ।
ਇਸ
ਬੱਚੇ ਸਾਡੇ ਹਿਮਾਚਲ ਹਮੀਰਪੁਰ 'ਚ ਨੇ।
ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ ਕੋਈ?
ਸਾਡੀ ਉਹਨਾਂ ਨਾਲ ਬੱਚਿਆਂ ਨਾਲ ਗੱਲਬਾਤ ਹੋ ਰਹੀ ਹੈ, ਬੱਚੇ ਘਬਰਾਏ ਹੋਏ ਨੇ ਔਰ ਪੇਰੈਂਟਸ ਵੀ ਬਹੁਤ ਘਬਰਾਏ ਨੇ, ਬੱਚੇ ਰੋ ਵੀ ਰਹੇ ਨੇ ਵਿੱਚੋਂ।
ਰੋਂਦੇ ਪਏ।
ਉਹਨਾਂ ਸਾਂਭ ਸੰਭਾਲ ਕੌਣ ਕਰ ਰਿਹਾ ਫਿਰ ਉੱਥੇ?
ਉੱਥੇ ਜੇ ਐਨ ਵੀ ਸਕੂਲ ਹੈ, ਵੈਸੇ ਹੁਣ ਤਾਂ ਸਾਨੂੰ ਤਾਂ ਪਤਾ ਨਹੀਂ ਗਾ, ਅਤੇ ਪਰ ਇਹ ਹੈ ਕਿ ਉੱਥੇ ਵੀ ਇਸ ਤਰ੍ਹਾਂ ਦੇ ਜੇ ਐਨ ਵੀ ਸਕੂਲ ਹੈ ਹਿਮਾਚਲ 'ਚ। ਬੱਚੇ ਸਾਨੂੰ ਇਹੀ ਕਿ ਬੱਚੇ ਰੋ ਰਹੇ ਨੇ, ਬੱਚੇ ਕਹਿ ਰਹੇ ਆ ਕਿ ਮੰਮਾ ਕੋਈ ਟੀਚਰ ਸਾਨੂੰ ਭੇਜੋ, ਸਾਡੇ ਕੋਲ ਕੋਈ ਟੀਚਰ ਨਹੀਂ ਅਜੇ ਤੱਕ ਆ ਰਿਹਾ।
ਬੱਚੇ ਰੋਂਦੇ ਪਏ
ਸਾਰੇ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਚਲੇ ਗਏ ਨੇ ਇੱਥੋਂ।
ਉਹਨਾਂ
ਉਸ ਹੈ ਕਿ ਬੱਚੇ ਚਲੋ ਸਾਡੇ ਤਿੰਨ ਤਰੀਕ ਦੇ ਸਾਡੇ ਕੋਲ ਗਏ ਹੋਏ ਨੇ, ਅੱਜ ਅਠਾਈ ਤਰੀਕ ਹੋ ਗਈ ਹੈ, ਅਜੇ ਤੱਕ ਬੱਚੇ ਸਾਡੇ ਕੋਲ ਨਹੀਂ ਆਏ।
ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਹੋਈ ਤੁਹਾਡੀ?
ਸਕੂਲ ਦੇ ਪ੍ਰਿੰਸੀਪਲ ਕੀ ਕਹਿੰਦੇ ਆ?
ਹਾਂਜੀ, ਸਕੂਲ ਦੇ ਪ੍ਰਿੰਸੀਪਲ ਨਾਲ ਸਵੇਰੇ ਵੀ ਹੋਈ ਹੈ ਔਰ ਸ਼ਾਮ ਦੁਪਹਿਰ ਟਾਈਮ ਵੀ ਮੇਰੀ ਪ੍ਰਿੰਸੀਪਲ ਨਾਲ ਗੱਲ ਹੋਈ ਹੈ।
ਕੀ ਕਹਿੰਦੇ ਨੇ ਉਹ?
ਕੀ ਕਹਿੰਦੇ?
ਉਹਨਾਂ ਨੇ ਤਾਂ ਵੈਸੇ ਇਹੋ ਮੈਨੂੰ ਕਿਹਾ ਕਿ ਸਾਡਾ ਸਟਾਫ ਜਿਹੜਾ ਚਲਾ ਗਿਆ ਹੈ ਅਤੇ ਜਿਹੜੇ ਨੇ ਰਸਤੇ ਜਿਸ ਤਰ੍ਹਾਂ ਬੈਨ ਹੈ ਜਾਂ ਜਿਸ ਤਰ੍ਹਾਂ ਵੀ ਆ ਮੌਸਮ ਦੇ ਕਰਕੇ, ਅਤੇ ਅਸੀਂ ਬੱਚਿਆਂ ਨੂੰ ਕਿਸ ਤਰ੍ਹਾਂ ਲਿਆਈਏ। ਬੱਚੇ ਸਾਨੂੰ ਵਾਰ ਵਾਰ ਇਹੀ ਕਹਿ ਗਏ ਸਾਡੇ ਕੋਈ ਟੀਚਰ ਭੇਜੋ, ਜੇਕਰ ਮੰਮਾ ਤੁਸੀਂ ਵੀ ਆ ਰਹੇ ਹੋ ਤਾਂ ਨਾਲ ਸਕੂਲ ਦਾ ਕੋਈ ਟੀਚਰ ਜ਼ਰੂਰ ਲਿਆਇਓ, ਕਿਉਂਕਿ ਸਾਨੂੰ ਇਹਨਾਂ ਨੇ ਤੁਹਾਡੇ ਨਾਲ ਨਹੀਂ ਭੇਜਣਾ ਸਕੂਲ ਵਾਲਿਆਂ ਨੇ।
ਜੇਕਰ ਬੱਚਿਆਂ ਦੇ ਨਾਲ ਕੋਈ ਅਣਹੋਣੀ ਹੋ ਜਾਂਦੀ ਤਾਂ ਉਹਦਾ ਕੌਣ ਜ਼ਿੰਮੇਵਾਰ ਹੈ?
ਸਕੂਲ ਸਕੂਲ ਦੇ ਪ੍ਰਿੰਸੀਪਲ।
ਇਹੋ ਤਾਂ ਅਸੀਂ ਕਹਿ ਰਹੇ ਹਾਂ, ਕਿਉਂਕਿ ਅਸੀਂ ਤਾਂ ਸਕੂਲ ਦੇ ਤੌਰ 'ਤੇ ਭੇਜੇ ਆ ਨਾ ਬੱਚੇ, ਸਕੂਲ ਵਾਲਿਆਂ ਨੇ ਭੇਜੇ, ਜ਼ਿੰਮੇਵਾਰ ਤਾਂ ਸਕੂਲ ਵਾਲੇ ਹੀ ਨੇ। ਹੁਣ ਅਸੀਂ ਇਹੀ ਕਹਿੰਦੇ ਕਿ ਸਾਡੇ ਬੱਚੇ ਵੇਖੋ, ਜਿਸ ਤਰ੍ਹਾਂ ਅਸੀਂ ਦੂਸਰੇ ਬੱਚਿਆਂ ਦੀ ਵੀ ਇੰਨੀ ਟੈਨਸ਼ਨ ਸੀ ਸਾਡੇ ਦਿਮਾਗ 'ਤੇ, ਜੇ ਹੁਣ ਸਾਡੇ ਅੱਜ ਆਪਣੇ ਬੱਚੇ ਤਾਂ ਸਾਡੀ ਕਿੰਨੀ ਦਿਮਾਗ 'ਤੇ ਟੈਨਸ਼ਨ ਹੋਏਗੀ ਔਰ ਬੱਚੇ ਵੀ ਪਰੇਸ਼ਾਨ ਨੇ।
ਕੀ ਨਾਮ ਬੇਟਾ?
ਕਮਲਜੀਤ ਕੌਰ, ਬਟਾਲਾ।
ਕਿੱਥੋਂ ਰਹਿਣਾ?
ਮੇਰਾ ਨਾਂ ਜੀ ਕੁਲਜੀਤ ਸਿੰਘ ਹੈਗਾ, ਪਿੰਡ ਜੀਵਨਵਾਲ ਹੈਗਾ। ਮੇਰਾ ਬੇਟਾ ਅੱਠਵੀਂ ਕਲਾਸ 'ਚ ਪੜ੍ਹਦਾ, ਜਵਾਹਰ ਨਵੋਦਿਆ ਸਕੂਲ ਧਬੂੜੀ।
ਤੋਂ ਸਕੂਲ ਵੱਲੋਂ ਖੇਡਣ ਗਿਆ ਸੀਗਾ ਗੁਜਰਾਤ ਨੈਸ਼ਨਲ। ਹਮੀਰਪੁਰ ਪਹਿਲੇ ਗਏ ਸੀ ਖੇਡਣ, ਉੱਥੋਂ ਸਿਲੈਕਸ਼ਨ ਹੋ ਗਏ, ਫਿਰ ਗੁਜਰਾਤ ਗਏ ਖੇਡਣ, ਉੱਥੋਂ ਵਾਪਸ ਪੱਚੀ ਤਰੀਕ ਦੇ ਆ ਗਏ ਦੇ ਆ। ਅਤੇ ਇਹਨਾਂ ਨੂੰ ਚਾਹੀਦਾ, ਉਦੋਂ ਬਾਰਿਸ਼ਾਂ ਸ਼ੁਰੂ ਵੀ ਨਹੀਂ ਹੋਈਆਂ ਅਤੇ ਅਸਲ ਵਿੱਚ ਡਿਊਟੀ ਜਿਹੜੀ ਸੀ ਪ੍ਰਿੰਸੀਪਲ ਦੀ ਵਾਈਫ ਦੀ ਆ, ਉਹ ਪੀ ਟੀ ਸਾਰਾ ਵਾ ਉੱਥੇ, ਪੀ ਟੀ ਮੈਡਮ ਆ, ਅਤੇ ਜਿਹਦੇ ਕਰਕੇ ਜੱਕੋ ਤੱਕੇ ਕਰਦਾ ਰਿਹਾ ਵੀ ਮੇਰੀ ਵਾਈਫ ਨੂੰ ਨਾ ਕੁਝ ਹੋ ਜੇ ਅਤੇ ਬੱਚੇ ਜਿਹੜੇ ਉੱਥੇ ਫਸ ਗਏ, ਕਿ ਹੋਰਨਾਂ ਟੀਚਰਾਂ ਦੀ ਡਿਊਟੀ ਲਾਉਂਦਾ ਰਿਹਾ। ਇਹਨੂੰ ਚਾਹੀਦਾ ਸੀ ਪੀ ਟੀ ਟੀਚਰ ਜਦੋਂ ਇਹਦੀ ਵਾਈਫ ਹੈਗੀ ਆ, ਉਹਨੂੰ ਭੇਜ ਦਿੰਦਾ, ਜੋ ਗੱਡੀ ਇਹਦੇ ਕੋਲ ਅਵੇਲੇਬਲ ਹੈਗੀ ਆ, ਉਹਨੂੰ ਭੇਜ ਕੇ ਮੰਗਵਾ ਲੈਂਦਾ ਜਾਂ ਉੱਧਰ ਉਹਨਾਂ ਨਾਲ ਤਾਲਮੇਲ ਬਣਾਉਂਦਾ। ਠੀਕ ਹੈ ਜੀ। ਅਤੇ ਬੱਚਿਆਂ ਨਾਲ ਗੱਲਬਾਤ ਹੁੰਦੀ ਆ, ਥੋੜ੍ਹਾ ਜਿਹਾ ਉਦਾਸ ਤਾਂ ਹੋ ਹੀ ਜਾਂਦੇ, ਤੁਹਾਨੂੰ ਪਤਾ ਛੋਟੇ ਬੱਚੇ ਹੈਗੇ ਆ। ਅਸੀਂ ਜੀ ਪ੍ਰਿੰਸੀਪਲ ਨੂੰ ਮੰਨਦੇ ਆ, ਕਿਉਂਕਿ ਕੋਈ ਡਿਸੀਜਨ ਨਹੀਂ ਲੈ ਸਕਿਆ, ਕਿਉਂਕਿ ਇਹਦੀ ਵਾਈਫ ਦੇ ਚੱਕਰ 'ਚ ਪੀ ਟੀ ਮੈਡਮ ਹੈਗੀ ਆ ਅਤੇ ਵੀ ਉਹਨੂੰ ਨਾ ਕੁਛ ਹੋ ਜਾਏ ਰਸਤੇ ਦੇ ਵਿੱਚ, ਜੇ ਹੋਰਨਾਂ ਦੀ ਡਿਊਟੀ ਲਾਉਂਦਾ ਰਿਹਾ ਜਿਨ੍ਹਾਂ ਦੀ ਕਿ ਬਣਦੀ ਨਹੀਂ ਡਿਊਟੀ।
ਉਹਨਾਂ ਦੀ ਵਾਈਫ ਨਹੀਂ ਗਈ ਬੱਚੇ ਲੈ ਕੇ ਨਾਲ?
ਹਾਂਜੀ, ਨਹੀਂ ਗਈ ਜੀ, ਅਤੇ ਨਾ ਹੀ ਉਹ ਲੈਣ ਜਾਣ ਡਈ ਆ। ਹੋਰ ਕਿਸੇ ਮੈਡਮ ਨੂੰ ਭੇਜਿਆ ਸੀਗਾ ਬੱਚੇ ਉੱਥੇ ਛੱਡਣ ਲਈ।
ਬੱਚਿਆਂ ਨਾਲ ਗੱਲਬਾਤ ਹੋਈ ਤੁਹਾਡੀ? ਬੱਚਿਆਂ ਦਾ ਕੀ ਕਹਿਣਾ ਜੀ?
ਹਾਂਜੀ, ਹੋਈ ਹੈ ਜੀ। ਬੱਚਿਆਂ ਦਾ ਕਹਿਣਾ ਵੀ ਸਾਨੂੰ ਕੌਣ ਲੈਣ ਆਊਗਾ ਉੱਥੇ। ਬੱਚੇ ਹੈਗੇ ਆ ਪੰਜਾਬ ਦੇ ਚਾਰ ਹੈਗੇ, ਤਿੰਨ ਕੁੜੀਆਂ ਅਤੇ ਇੱਕ ਮੇਰਾ ਬੇਟਾ।
ਬੱਚੇ ਕਿੱਦਾਂ ਸੇਫ ਨੇ ਉੱਥੇ?
ਬੱਚੇ ਹਾਂ, ਉੱਥੇ ਵੀ ਸਕੂਲ ਆ, ਸਕੂਲ ਦੇ ਵਿੱਚ ਹੀ ਆ। ਹਾਲੇ ਕਿ ਉਹ ਸਕੂਲ ਦੇ ਵਿੱਚ ਵੀ ਛੁੱਟੀਆਂ ਸੁਣਨ 'ਚ ਆਇਆ ਵੀ ਪਾ ਦਿੱਤੀਆਂ ਗਈਆਂ ਨੇ, ਜਿਹੜੇ ਉੱਥੋਂ ਵੀ ਬੱਚੇ ਨਿਕਲ ਗਏ ਆ। ਇਹ ਜ਼ਿੰਮੇਵਾਰ ਸਿੱਧਾ ਪ੍ਰਿੰਸੀਪਲ ਜੀ, ਜਿਹੜਾ ਕੋਈ ਡਿਸੀਜਨ ਨਹੀਂ ਲੈ ਰਿਹਾ, ਉਹਨਾਂ ਨਾਲ ਕੋਈ ਤਾਲਮੇਲ ਨਹੀਂ ਬਣਾ ਰਿਹਾ, ਕੋਈ ਸਾਨੂੰ ਸਹੀ ਇਨਫੋਰਮੇਸ਼ਨ ਨਹੀਂ ਦੇ ਰਿਹਾ। ਅੱਜ ਤੋਂ ਜੀ ਸਟਾਰਟ ਕੀਤੀ, ਅਸੀਂ ਗਏ ਸੀ ਉਹ ਸਾਨੂੰ ਸਟਾਫ ਨੂੰ ਮਿਲਣ ਵੀ ਕੌਣ ਆ ਕੌਣ ਨਹੀਂ, ਜਾਂ ਬੱਚੇ ਪਹੁੰਚੇ ਨਹੀਂ, ਉੱਥੇ ਸਾਨੂੰ ਕੋਈ ਮਿਲਿਆ ਨਹੀਂ। ਫੋਨ ਦੇ ਉੱਤੇ ਗੱਲਬਾਤ ਹੋਈ ਹੈ, ਫੋਨ ਦੇ ਉੱਤੇ ਬਸ ਇਹੀ ਕਹਿ ਰਹੇ ਵੀ ਉੱਥੇ ਭੇਜਿਆ ਦਾ ਵਾ, ਕਦੀ ਕਹਿੰਦੇ ਭੇਜਣਾ ਵਾ, ਕੋਈ ਸਹੀ ਇਹਨਾਂ ਦਾ ਕੋਈ ਆਨਸਰ ਨਹੀਂ ਆ ਰਿਹਾ ਜੀ। ਮੰਗ ਇਹੀ ਹੈ ਜੀ, ਬੱਚੇ ਟਾਈਮ ਨਾਲ ਲੈ ਆਉਣ ਉੱਥੋਂ ਅਤੇ ਜਾਂ ਭੇਜਣ। ਰਸਤਾ ਠੀਕ ਹੈਗਾ, ਅਸੀਂ ਬਾਹਰੋਂ ਵੀ ਪਤਾ ਕੀਤਾ ਵੀ ਰਸਤਾ ਜਿਹੜਾ ਹਮੀਰਪੁਰ ਦਾ ਸਹੀ ਹੈਗਾ, ਕੋਈ ਨਹੀਂ ਹੈਗਾ। ਇਹਨਾਂ ਕੋਲ ਗੱਡੀ ਹੈਗੀ ਆ, ਆਪਣੀ ਗੱਡੀ ਖੜ੍ਹਨ ਜਾਂ ਜਿਹਦੀ ਡਿਊਟੀ ਬਣਦੀ ਉਹਨੂੰ ਭੇਜਣ ਅਤੇ ਬੱਚੇ ਟਾਈਮ ਨਾਲ ਆਉਣ ਤਾਂ ਆਪਣੀ ਜਿਹੜੀ ਹੈ ਪੜ੍ਹਾਈ ਗਾੜੀ ਰੈਗੂਲਰ ਸ਼ੁਰੂ ਕਰਨ। ਬਸ ਇਹੀ ਹੈ ਜੀ, ਜਿਹੜੇ ਮਾਪੇ ਵੀ ਬਾਕੀ ਦੇ ਆ ਉਹ ਜ਼ਿਆਦਾ ਪਰੇਸ਼ਾਨ ਨਾ ਹੋਣ।